ਨਾਲ ਮਾੜਾ ਜਿਹਾ ਬੋਲ ਕੇ ਵੀ ਦੱਸੀ ਜਾ ਵੀ ਆ ਝੋਲੀ ਵਿਖਾ ਲੈਣੀ ਚੰਗੀ ਤਰ੍ਹਾਂ, ਉਧਰ ਵੀ ਵਿਖਾ ਦੇ ਪਰਲੇ ਪਾਸੇ।
Bhuri Majra.
ਹਾਂਜੀ, ਠੀਕ ਹੈ। ਉਹ ਜਿੰਮ ਵੀ ਵਿਖਾ ਦੇ ਯਾਰ ਸਾਰਾ, ਠੀਕ ਹੈ। ਉਹ ਇਧਰੋਂ ਘੁੰਮ ਕੇ ਜਿੰਮ ਵਿਖਾ ਦੇ, ਉਹ ਆਰ ਓ ਸਿਸਟਮ ਜਿਹੜਾ ਉਹ ਵੀ ਦਿਖਾ ਦੀ, ਠੀਕ ਹੈ। ਇਧਰ ਆ ਬੱਚਿਆਂ ਵਾਲੇ ਝੂਲੇ ਵਿਖਾ। ਆ ਪੀਂਘਾਂ ਪਰਸੋਂ ਨੂੰ ਲਾਵਾਂਗੇ ਹਨਾ, ਗਿੱਲੀਆਂ ਨੇ ਅਜੇ।
ਹਾਂਜੀ ਹਾਂਜੀ।
ਐ ਅਨਾਰ ਵੀ ਵਿਖਾ ਦੇ ਪਹਿਲੇ ਕਮਰੇ ਵਾਲਾ।
<laughs>
ਅਨਾਰ ਵੀ ਬਣਾ ਯਾਰ, ਅਨਾਰ ਅਨਾਰ ਬਣਾ। ਅਨਾਰ।